Students, welcome. ਅੱਜ ਦੀ ਵੀਡੀਓ ਦੇ ਵਿੱਚ ਆਪਣਾ ਟੌਪਿਕ ਹੈ ਸੂਖਮ ਅਧਿਆਪਨ ਦੀ ਪ੍ਰਕਿਰਿਆ। ਮੀਨਸ ਜਿਹੜਾ ਸੂਖਮ ਅਧਿਆਪਨ ਦਾ ਪੂਰਾ ਪ੍ਰੋਸੈਸ ਹੈ, ਉਹਦੇ ਵਿੱਚ ਕਿਹੜੇ-ਕਿਹੜੇ ਜਿਹੜੇ ਸਟੈਪਸ ਨੇ, ਪੜਾਅ ਨੇ, ਜਿਨ੍ਹਾਂ ਨੂੰ ਫੋਲੋ ਕੀਤਾ ਜਾਂਦਾ ਹੈ। ਸੂਖਮ ਅਧਿਆਪਨ ਅਧਿਆਪਕਾਂ ਦੀ ਸਿਖਲਾਈ ਦੀ ਇੱਕ ਮਹੱਤਵਪੂਰਨ ਤਕਨੀਕ ਹੈ ਤੇ ਇਹਦੇ ਰਾਹੀਂ ਜਿਹੜੇ ਵਿਦਿਆਰਥੀ ਅਧਿਆਪਕ ਨੇ, ਜਿਵੇਂ ਕਿ ਤੁਸੀਂ ਹੋ, ਪਿਊਪਲ ਟੀਚਰਸ ਹੋ, ਉਹਨਾਂ ਨੂੰ ਅਧਿਆਪਨ ਕੁਸ਼ਲਤਾ ਦੇ ਵਿੱਚ ਮਾਹਿਰ ਬਣਾਇਆ ਜਾਂਦਾ ਕਿ ਉਹਨਾਂ ਨੂੰ ਦੱਸਿਆ ਜਾਂਦਾ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਪੜ੍ਹਾਉਣਾ ਹੈ। ਸੂਖਮ ਅਧਿਆਪਨ ਦੀ ਤਕਨੀਕ ਦੇ ਵਿੱਚ ਇੱਕ ਜਿਹੜੀ ਨਿਸ਼ਚਿਤ ਪ੍ਰਕਿਰਿਆ ਹੈ, ਉਹਦਾ ਪ੍ਰਯੋਗ ਕੀਤਾ ਜਾਂਦਾ ਹੈ, ਮੀਨਸ ਉਹਨੂੰ ਫੋਲੋ ਕੀਤਾ ਜਾਂਦਾ ਹੈ ਤੇ ਜਿਹੜੇ ਇਹ ਪੜਾਅ ਨੇ, ਸਟੈਪਸ ਨੇ, ਉਹ ਹੇਠ ਲਿਖੇ ਨੇ। ਪਹਿਲਾ ਹੈ, ਸੂਖਮ ਅਧਿਆਪਨ ਦੇ ਪਹਿਲੇ ਪੜਾਅ ਦੇ ਉੱਤੇ ਜਿਹੜਾ ਵਿਦਿਆਰਥੀ ਅਧਿਆਪਕ ਹੈ, ਉਹਨਾਂ ਨੂੰ ਸੂਖਮ ਅਧਿਆਪਨ ਕੀ ਹੁੰਦਾ ਹੈ, ਉਹਦੇ ਬਾਰੇ ਜਿਹੜੀ ਪੂਰੀ ਜਾਣਕਾਰੀ ਹੈ ਉਹ ਦਿੱਤੀ ਜਾਂਦੀ ਹੈ। ਥਿਓਰੈਟੀਕਲ ਉਹਨਾਂ ਨੂੰ ਦੱਸਿਆ ਜਾਂਦਾ ਹੈ, ਜਿਹਨੂੰ ਅਸੀਂ ਸਿਧਾਂਤਕ ਕਹਿੰਦੇ ਹਾਂ। ਦੂਸਰੇ ਪੜਾਅ ਦੇ ਉੱਤੇ ਜਿਹੜੇ ਵਿਭਿੰਨ ਅਧਿਆਪਨ ਕੌਸ਼ਲ ਨੇ, ਮੀਨਸ ਜਿਹੜੇ ਅਲੱਗ-ਅਲੱਗ ਅਧਿਆਪਨ ਕੌਸ਼ਲ ਨੇ, ਜਿਵੇਂ ਕਿ ਪਾਠ ਦੀ ਜਾਣ ਪਛਾਣ ਵਾਲਾ ਹੋ ਗਿਆ, ਬਲੈਕਬੋਰਡ ਦੀ ਵਰਤੋਂ ਵਾਲਾ ਹੋ ਗਿਆ, ਪ੍ਰਸ਼ਨ ਕਿਵੇਂ ਪੁੱਛਣੇ ਆ, ਵਿਆਖਿਆ ਕਿਵੇਂ ਕਰਨੀ ਹੈ, ਇਹ ਸਾਰੇ ਕੀ ਨੇ? ਅਲੱਗ-ਅਲੱਗ ਕੌਸ਼ਲ ਨੇ। ਤਾਂ ਜਿੰਨੇ ਵੀ ਕੌਸ਼ਲ ਨੇ ਪੜ੍ਹਾਉਣ ਦੇ, ਉਹਨਾਂ ਦੇ ਬਾਰੇ ਬੱਚਿਆਂ ਨੂੰ ਜਾਣੂ ਕਰਵਾਇਆ ਜਾਂਦਾ। ਫਿਰ ਤੀਸਰੇ ਪੜਾਅ ਦੇ ਉੱਤੇ ਸਮੁੱਚੇ ਅਧਿਆਪਨ ਕੌਸ਼ਲਾਂ ਦੇ ਵਿੱਚੋਂ ਜਿਹੜਾ ਸਿੱਖਿਆਰਥੀ ਹੈ, ਮੀਨਸ ਜਿਹਨੇ ਟ੍ਰੇਨਿੰਗ ਲੈਣੀ ਹੈ, ਉਹਨੂੰ ਇੱਕ ਅਧਿਆਪਨ ਕੌਸ਼ਲ ਚੁਣਨ ਦੇ ਲਈ ਕਿਹਾ ਜਾਂਦਾ ਹੈ। ਮੀਨਸ ਇੱਕ ਕੌਸ਼ਲ ਦੀ ਪ੍ਰੈਕਟਿਸ ਇੱਕ ਹੀ ਵਾਰ ਹੀ ਹੋਏਗੀ। ਇਹ ਨਹੀਂ ਹੈ ਕਿ ਸਾਰੇ ਕੌਸ਼ਲ ਦੀ ਜਿਹੜੀ ਪ੍ਰੈਕਟਿਸ ਆ ਉਹ ਇੱਕੋ ਦਮ ਅਸੀਂ ਇਕੱਠੀ ਕਰਨੀ ਹੈ। ਪਹਿਲਾਂ ਇੱਕ ਸਕਿੱਲ ਸਿੱਖਣੀ ਹੈ ਤੇ ਉਸ ਤੋਂ ਬਾਅਦ ਦੂਸਰੀ। ਫਿਰ ਚੌਥੇ ਪੜਾਅ ਦੇ ਉੱਤੇ ਜਿਹੜੀ ਵਿਸ਼ੇਸ਼ ਕੌਸ਼ਲ ਹੈ ਜਾਂ ਸਕਿੱਲ ਹੈ, ਉਹਨੂੰ ਪਰਿਭਾਸ਼ਿਤ ਕੀਤਾ ਜਾਂਦਾ। ਜਿਵੇਂ ਕਿ ਪਹਿਲਾਂ ਅਸੀਂ ਲਿਆ ਕਿ ਪਾਠ ਦੀ ਜਾਣ ਪਛਾਣ ਕਿਵੇਂ ਕਰਾਉਣੀ ਹੈ, ਇੰਟਰੋਡਿਊਸਿੰਗ ਦਾ ਲੈਸਨ। ਤੇ ਦੂਸਰਾ ਹੈ, ਅਧਿਆਪਕ ਦੁਆਰਾ ਉਸ ਵਿਸ਼ੇਸ਼ ਕੌਸ਼ਲ ਦਾ ਪ੍ਰਦਰਸ਼ਨ ਕੀਤਾ ਜਾਂਦਾ। ਹੁਣ ਜਿਹੜਾ ਕੌਸ਼ਲ ਅਸੀਂ ਨੇ ਚੁਣ ਲਿਆ, ਉਹਦੀ ਡੈਮੋ ਦਿੱਤੀ ਜਾਂਦੀ ਹੈ, ਉਹਦਾ ਪ੍ਰਦਰਸ਼ਨ ਕੀਤਾ ਜਾਂਦਾ ਕਿ ਤੁਸੀਂ ਕਿਸ ਤਰੀਕੇ ਨਾਲ ਇਹਦੇ ਵਿੱਚ ਇਹਨੂੰ ਪ੍ਰੈਕਟੀਕਲੀ ਪਰਫੋਰਮ ਕਰਨਾ ਹੈ। ਛੇਵੇਂ ਪੜਾਅ ਦੇ ਉੱਤੇ ਵਿਸ਼ੇਸ਼ ਅਧਿਆਪਨ ਕੌਸ਼ਲ ਦੇ ਨਾਲ ਸੰਬੰਧਿਤ ਇੱਕ ਜਿਹੜੀ ਸੂਖਮ ਪਾਠ ਯੋਜਨਾ ਉਹ ਤਿਆਰ ਕਰ ਲਈ ਜਾਂਦੀ ਹੈ। ਮੀਨਸ ਜਿਹੜਾ ਅਸੀਂ ਨੇ ਕੌਸ਼ਲ ਲਿਆ ਪੜ੍ਹਾਉਣ ਦੇ ਵਾਸਤੇ, ਭਾਵੇਂ ਅਸੀਂ ਬਲੈਕਬੋਰਡ ਨੂੰ ਕਿਵੇਂ ਯੂਜ਼ ਕਰਨਾ ਉਹ ਲਿਆ, ਜਾਂ ਅਸੀਂ ਵਿਆਖਿਆ ਕਿਵੇਂ ਕਰਨੀ ਹੈ, ਜਾਂ ਪ੍ਰਸ਼ਨ ਕਿਵੇਂ ਪੁੱਛਣੇ ਆ, ਇੱਕ ਕੌਸ਼ਲ ਲੈ ਲਿਆ ਸੀ ਤਾਂ ਉਹਦੇ ਨਾਲ ਸੰਬੰਧਿਤ ਜਿਹੜੀ ਸੂਖਮ ਪਾਠ ਯੋਜਨਾ ਉਹ ਤਿਆਰ ਕੀਤੀ ਜਾਂਦੀ ਹੈ। ਅਗਲੇ ਪੜਾਅ ਦੇ ਉੱਤੇ ਜਿਹੜੇ ਵਿਦਿਆਰਥੀ ਨੇ, ਉਹ ਵਿਦਿਆਰਥੀ ਅਧਿਆਪਕ ਹੈ, ਮੀਨਸ ਜਿਹੜਾ ਬੱਚਾ ਪ੍ਰੈਕਟਿਸ ਕਰ ਰਿਹਾ, ਜਿਹੜਾ ਵਿਦਿਆਰਥੀ, ਉਹ ਵਿਦਿਆਰਥੀਆਂ ਦੇ ਛੋਟੇ ਜਿਹੇ ਸਮੂਹ ਨੂੰ ਪੜ੍ਹਾਉਂਦਾ। ਹੁਣ ਇਹ ਛੋਟਾ ਜਿਹਾ ਸਮੂਹ ਕਿਹੜਾ ਹੁੰਦਾ? ਜਿਹੜਾ ਇਹ ਵਿਦਿਆਰਥੀ ਅਧਿਆਪਕ ਹੈ, ਇਹਦੇ ਨਾਲ ਦੇ ਹੀ ਅਧਿਆਪਕ ਸਾਥੀ ਹੁੰਦੇ ਨੇ, ਇਹਦੇ ਹੀ ਕਲਾਸਮੇਟਸ ਹੁੰਦੇ ਨੇ, ਉਹਨਾਂ ਦੇ ਛੋਟੇ ਜਿਹੇ ਸਮੂਹ ਨੂੰ ਪੜ੍ਹਾਉਂਦਾ ਹੈ।
ਫਿਰ ਪਾਠ ਪੜ੍ਹਾਉਣ ਤੋਂ ਅਗਲੇ ਪੜਾਅ ਦੇ ਵਿੱਚ ਸਿੱਖਿਆਰਥੀ ਨੂੰ ਵਿਚਾਰ ਵਟਾਂਦਰਾ ਕਰਕੇ ਪ੍ਰਤੀਪੋਸ਼ਣ ਦਿੱਤਾ ਜਾਂਦਾ ਹੈ। ਮੀਨਜ਼ ਜਦੋਂ ਵਿਦਿਆਰਥੀ ਪੜ੍ਹਾ ਦਿੰਦਾ, ਪੜ੍ਹਾਉਣ ਤੋਂ ਬਾਅਦ ਉਹ ਨਾਲ ਵਿਚਾਰ ਵਟਾਂਦਰਾ ਕੀਤਾ ਜਾਂਦਾ ਅਤੇ ਨਾਲ ਨਾਲ ਉਹਨੂੰ ਜਿਹੜੀ ਫੀਡਬੈਕ ਆ ਉਹ ਦਿੱਤੀ ਜਾਂਦੀ ਹੈ ਕਿ ਕਿੱਥੇ ਕਮੀਆਂ ਨੇ, ਮੀਨਸ ਕਿ ਕਿੱਥੇ ਇੰਪਰੂਵ ਕਰਨ ਦੀ ਜ਼ਰੂਰਤ ਹੈ, ਕਿਹੜੀ ਗੱਲ ਤੁਹਾਡੇ ਵਿੱਚ ਵਧੀਆ ਹੈ। ਫਿਰ ਜਦੋਂ ਉਹਨੂੰ ਫੀਡਬੈਕ ਦਿੱਤੀ ਜਾਂਦੀ ਹੈ, ਪ੍ਰਤੀਪੋਸ਼ਣ ਦੇ ਦਿੱਤਾ ਜਾਂਦਾ, ਉਸ ਤੋਂ ਬਾਅਦ ਵਿਦਿਆਰਥੀ ਅਧਿਆਪਕ ਹੈ ਜਿਹੜਾ ਪਾਠ ਦਾ ਪੁਨਰ ਆਯੋਜਨ ਕਰਦਾ, ਮੀਨਸ ਕਿ ਦੁਬਾਰਾ ਪਾਠ ਨੂੰ ਬਣਾਉਂਦਾ ਹੈ, ਲਿਖਦਾ ਹੈ। ਜਿਵੇਂ ਕਿ ਅਸੀਂ ਪਹਿਲਾਂ ਦੱਸਿਆ ਸੀ ਨਾ ਕਿ ਇੱਕ ਜਿਹੜੀ ਸੂਖਮ ਪਾਠ ਯੋਜਨਾ ਤਿਆਰ ਕਰਦਾ ਉਸ ਕੌਸ਼ਲ ਨਾਲ ਸੰਬੰਧਿਤ। ਫਿਰ ਦੇਖੋ, ਉਸ ਕੌਸ਼ਲ ਨਾਲ ਉਹਨੇ ਪੜ੍ਹਾ ਲਿਆ, ਫਿਰ ਉਹਨੂੰ ਫੀਡਬੈਕ ਮਿਲ ਗਈ, ਉਹਦੀਆਂ ਜਿਹੜੀ ਕਮੀਆਂ ਸੀ ਉਹਨੂੰ ਦੱਸ ਦਿੱਤੀਆਂ ਗਈਆਂ। ਫਿਰ ਉਹ ਕਮੀਆਂ ਨੂੰ ਸੁਧਾਰਨ ਦੇ ਲਈ ਆਪਣੇ ਲੈਸਨ ਨੂੰ ਰੀਪਲੈਨ ਕਰਦਾ, ਪੁਨਰ ਆਯੋਜਨ ਕਰਦਾ। ਫਿਰ ਜਦੋਂ ਉਹਨੇ ਲੈਸਨ ਦਾ ਪੁਨਰ ਆਯੋਜਨ ਕਰ ਲਿਆ, ਉਸ ਤੋਂ ਅਗਲੇ ਸਟੈਪ ਦੇ ਵਿੱਚ ਉਹ ਵਿਦਿਆਰਥੀਆਂ ਦੇ ਨਵੇਂ ਸਮੂਹ ਨੂੰ ਵੀ ਹੋ ਸਕਦਾ ਅਤੇ ਜਿਹੜੇ ਬੱਚੇ ਪਹਿਲਾਂ ਬੈਠੇ ਸੀ ਉਹ ਵੀ ਹੋ ਸਕਦੇ ਨੇ, ਅਤੇ ਉਹੀ ਪਾਠ ਦੁਬਾਰਾ ਉਹਨਾਂ ਨੂੰ ਪੜ੍ਹਾਉਂਦਾ ਹੈ। ਫਿਰ ਪੜ੍ਹਾਉਣ ਤੋਂ ਬਾਅਦ ਜਿਹੜਾ ਸਿੱਖਿਆਰਥੀ ਆ, ਫਿਰ ਉਹਨੂੰ ਪ੍ਰਤੀਪੋਸ਼ਣ ਦਿੱਤਾ ਜਾਂਦਾ, ਮੀਨਜ਼ ਉਹਨੂੰ ਫਿਰ ਫੀਡਬੈਕ ਦਿੱਤੀ ਜਾਂਦੀ ਹੈ, ਜੇ ਉਹਦੀ ਕੋਈ ਕਮੀ ਹੁੰਦੀ ਹੈ ਉਹਨੂੰ ਦੂਰ ਕਰਨ ਦੇ ਲਈ ਦੱਸਿਆ ਜਾਂਦਾ। ਅਤੇ ਅਧਿਆਪਨ ਕੌਸ਼ਲ ਦੇ ਵਿੱਚ ਜਿੰਨੀ ਦੇਰ ਤੱਕ ਬੱਚਾ ਮੁਹਾਰਤ ਇਹਦੇ ਵਿੱਚ ਹਾਸਲ ਨਹੀਂ ਕਰਦਾ, ਉਨੀ ਦੇਰ ਤੱਕ ਇਸ ਪ੍ਰਕਿਰਿਆ ਨੂੰ ਵਾਰ-ਵਾਰ ਦੁਹਰਾਇਆ ਜਾਂਦਾ ਹੈ। ਮੀਨਸ ਕਿ ਇਹਦੇ ਵਿੱਚ ਪਹਿਲਾਂ ਕੀ ਆਏਗਾ? ਜਿਵੇਂ ਤੁਹਾਨੂੰ ਦੱਸਿਆ ਸੀ ਕਿ ਸਾਰੀ ਜਾਣਕਾਰੀ ਦਿੱਤੀ ਜਾਂਦੀ ਹੈ, ਅਲੱਗ-ਅਲੱਗ ਕੌਸ਼ਲਾਂ ਬਾਰੇ ਦੱਸਿਆ ਜਾਂਦਾ ਹੈ, ਫਿਰ ਬੱਚੇ ਨੂੰ ਇੱਕ ਕੌਸ਼ਲ ਚੁਣਨ ਦੇ ਲਈ ਕਿਹਾ ਜਾਂਦਾ ਹੈ, ਫਿਰ ਉਸ ਕੌਸ਼ਲ ਨੂੰ ਪਰਿਭਾਸ਼ਿਤ ਕੀਤਾ ਜਾਂਦਾ ਕਿ ਕੀ ਹੈ, ਅਤੇ ਫਿਰ ਅਧਿਆਪਕ ਉਸ ਕੌਸ਼ਲ ਦੀ ਡੈਮੋ ਦਿੰਦਾ, ਮੀਨਸ ਕਿ ਬੱਚਿਆਂ ਨੂੰ ਦੱਸਦਾ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਪੜ੍ਹਾਉਣਾ ਹੈ। ਫਿਰ ਬੱਚਾ ਉਸੇ ਕੌਸ਼ਲ ਨਾਲ ਸੰਬੰਧਿਤ ਜਿਹਤੇ ਅਧਿਆਪਕ ਨੇ ਡੈਮੋ ਦਿੱਤੀ ਹੈ, ਇੱਕ ਸੂਖਮ ਪਾਠ ਯੋਜਨਾ ਤਿਆਰ ਕਰਦਾ ਹੈ। ਫਿਰ ਉਹ ਛੋਟੇ ਜਿਹੇ ਵਿਦਿਆਰਥੀਆਂ ਦੇ ਗਰੁੱਪ ਨੂੰ ਪੜ੍ਹਾਉਂਦਾ ਹੈ ਅਤੇ ਫਿਰ ਉਹਨੂੰ ਜਿਹੜੀ ਫੀਡਬੈਕ ਹੈ ਵਿਚਾਰ ਵਟਾਂਦਰਾ ਕਰਕੇ ਉਹ ਦਿੱਤੀ ਜਾਂਦੀ ਹੈ। ਫਿਰ ਉਹ ਰੀਪਲੈਨ ਕਰਦਾ ਜਿੱਥੇ ਉਹਦੀ ਕੋਈ ਕਮੀ ਹੁੰਦੀ ਹੈ, ਫਿਰ ਉਹਨੂੰ ਦੁਬਾਰਾ ਪੜ੍ਹਾਉਂਦਾ ਹੈ ਅਤੇ ਫਿਰ ਉਹਨੂੰ ਜਿਹੜੀ ਫੀਡਬੈਕ ਹੈ ਫਿਰ ਦਿੱਤੀ ਜਾਂਦੀ ਹੈ। ਇਸ ਤਰੀਕੇ ਨਾਲ ਜਿਹੜਾ ਇਹ ਪ੍ਰੋਸੈਸ ਆ ਉਹ ਚੱਲਦਾ ਰਹਿੰਦਾ ਹੈ। ਡੀਅਰ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਵੈਸੇ ਵੀ ਥਰਡ ਸਮੈਸਟਰ ਦੇ ਵਿੱਚ ਤੁਹਾਡੇ ਕੰਮ ਆਉਣ ਵਾਲੀ ਚੀਜ਼ ਹੈ, ਕਿਉਂਕਿ ਤੁਸੀਂ ਟੀਚਿੰਗ ਪ੍ਰੈਕਟਿਸ ਲਗਾਉਣੀ ਹੈ, ਤਾਂ ਜਿਹੜੀ ਤੁਹਾਡੀ ਮਾਈਕਰੋ ਟੀਚਿੰਗ ਆ ਉਹ ਇਸ ਤਰੀਕੇ ਨਾਲ ਹੀ ਲੱਗੇਗੀ। ਮੈਂ ਉਮੀਦ ਕਰਦੀ ਹਾਂ ਵੀਡੀਓ ਤੁਹਾਡੇ ਲਈ ਹੈਲਪਫੁਲ ਰਹੇਗੀ। Thanks for watching.